ਤੇ ਦੇਖੋ, ਪੰਜਾਬ ਦਾ ਹਿੱਸਾ ਤੇ ਉੱਤੇ ਹਿੰਦੀ, ਥੱਲੇ ਅੰਗਰੇਜ਼ੀ, ਪੰਜਾਬੀ ਦਾ ਨਾਂ ਨਿਸ਼ਾਨ ਹੀ ਨਹੀਂ। ਇੱਕ ਵੀਡੀਓ ਵਿਖਾਈ ਸੀ, ਆ ਯਾਦ ਆ ਗਿਆ ਹੋਣਾ, ਹਿੰਦੀ ਤੇ ਅੰਗਰੇਜ਼ੀ ਲਿਖੀ ਗਈ ਸੀ ਬਾਈ ਜੀ, ਤੇ ਪੰਜਾਬੀ ਦੇ ਨਾਲ ਵਿਤਕਰਾ ਕੀਤਾ ਗਿਆ ਸੀਗਾ।
ਤੇ ਇਹਨਾਂ ਬੋਰਡਾਂ ਨੂੰ ਜਿਹੜਾ ਅਸੀਂ ਕਬਜ਼ੇ ਦੇ ਵਿੱਚ ਵੀ ਲੈ ਕੇ ਪੰਜਾਬ ਪੁਲਿਸ ਦੀ ਟੀਮ ਜਿਹੜੀ ਥਾਣੇ ਲੈ ਕੇ ਜਾ ਰਹੀ ਹੈ।
ਰੋਪੜ ਦੇ ਵਿਧਾਇਕ ਦਿਨੇਸ਼ ਚੱਢਾ ਵੀ ਪਹੁੰਚਦੇ ਉਸ ਟਾਈਮ, ਰਾਤ ਨੂੰ, ਅੱਧੀ ਰਾਤ ਨੂੰ ਵੀ ਦਿਖਾਇਆ ਉਹ। ਦੋਸਤੋ, ਇਹ ਆ ਲੋਕ ਏਕੇ ਦੀ ਜਿੱਤ। ਉਹ ਸਾਹਮਣੇ ਉਹੀ ਗੱਡੀ ਤੇ ਉਹੀ ਬਾਈ ਜੀ। ਉਹ ਤੋਂ ਬਾਅਦ ਇਹ ਹੁਣ ਤੁਸੀਂ ਦੁਬਾਰਾ ਲੈ ਕੇ ਆਏ ਹੋ?
ਹਾਂਜੀ, ਦੁਬਾਰਾ ਲੈ ਕੇ ਆਏ, ਸਾਰਾ ਨਵਾਂ ਲੈ ਕੇ ਆਏ।
ਇਹ ਇੱਥੇ ਤੋਂ ਬੋਰਡ ਹੀ ਚੱਕ ਲੈ ਗਏ ਸੀ? ਉਹ ਟੇਪ ਆਈ ਹੋਣੀ ਹੈ ਨਾ?
ਹਾਂ, ਨਹੀਂ ਨਹੀਂ, ਸਾਰੇ ਸਟ੍ਰਕਚਰ ਨਵੇਂ ਬਣਾਏ ਜੀ ਆਹ।
ਅੱਛਾ।
ਨਵੇਂ ਬਣਾਏ।
ਦੂਜੇ ਜਿਹੜੇ ਪੁਲਿਸ ਥਾਣੇ ਗਏ ਸੀ ਉਹ ਉੱਥੇ ਹੀ ਆ?
ਪਏ ਆ ਜੀ, ਪਲਾਟ 'ਚ ਪਏ ਜੀ।
ਆ ਹੁਣ ਜਿਨ੍ਹਾਂ ਨੇ ਇਹ ਗਲਤੀ ਕੀਤੀ, ਜਾਣਬੁੱਝ ਕੇ ਕੀਤੀ ਸੀ, ਇਹਨਾਂ ਨੂੰ ਨਹੀਂ ਪਤਾ ਵੀ ਜਿਹੜੇ ਤੁਸੀਂ ਸਟੇਟ ਦੇ ਵਿੱਚੋਂ ਉੱਥੇ ਸਭ ਤੋਂ ਪਹਿਲਾਂ ਇਹਨਾਂ ਨੂੰ ਪਤਾ ਸੀ, ਪਰ ਇਹ ਗਿਰਗਟ ਲੋਕ ਨੇ, ਗਿਰਗਟਾਂ, ਇਹ ਜਾਣਬੁੱਝ ਕੇ ਇਸ ਤਰ੍ਹਾਂ ਕਰਦੇ ਆ। ਦਿਨੇਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਉਹ ਗੱਲ ਚੁੱਕੀ, ਉਹਦਾ ਸਵਾਗਤ ਕਰਦੇ ਹਾਂ ਅਸੀਂ ਉਸ ਚੀਜ਼ ਦਾ। ਪਰ ਤੁਹਾਡੀ ਸਰਕਾਰ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਵਿੱਚ ਗਲਤ ਗੱਲਾਂ, ਉਹਨਾਂ ਦਾ ਅਸੀਂ ਵਿਰੋਧ ਵੀ ਕਰਦੇ ਹਾਂ। ਲੋਕਾਂ ਦਾ ਏਕਾ ਜ਼ਿੰਦਾਬਾਦ, ਸਾਡੀ ਮਾਂ ਬੋਲੀ ਪੰਜਾਬੀ ਜ਼ਿੰਦਾਬਾਦ। ਸਤਿ ਸ੍ਰੀ ਅਕਾਲ ਜੀ ਦੋਸਤੋ, ਪੰਜਾਬੀਆਂ ਨੂੰ ਇੱਕ ਜਿੱਤ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣ ਦੇ ਲਈ ਇਹ ਵੀਡੀਓ ਮੈਂ ਦੁਬਾਰਾ ਬਣਾ ਰਿਹਾ। ਇੱਕ ਵੀਡੀਓ ਵਿਖਾਈ ਸੀ, ਆ ਯਾਦ ਆ ਗਿਆ ਹੋਣਾ, ਹਿੰਦੀ ਤੇ ਅੰਗਰੇਜ਼ੀ ਲਿਖੀ ਗਈ ਸੀ ਬਾਈ ਜੀ, ਤੇ ਪੰਜਾਬੀ ਦੇ ਨਾਲ ਵਿਤਕਰਾ ਕੀਤਾ ਗਿਆ ਸੀਗਾ। ਤੇ ਉਹ ਵੀਡੀਓ ਦਿਖਾਈ, ਇੱਕਦਮ ਤੁਰੰਤ ਐਕਸ਼ਨ ਵੀ ਹੁੰਦਾ। ਸਾਡੇ ਰੋਪੜ ਦੇ ਵਿਧਾਇਕ ਦਿਨੇਸ਼ ਚੱਢਾ ਵੀ ਪਹੁੰਚਦੇ ਉਸ ਟਾਈਮ, ਰਾਤ ਨੂੰ, ਅੱਧੀ ਰਾਤ ਨੂੰ ਵੀ ਦਿਖਾਇਆ ਉਹ। ਤੇ ਹੁਣ ਦੇਖੋ ਦੋਸਤੋ, ਇਹ ਆ ਲੋਕ ਏਕੇ ਦੀ ਜਿੱਤ। ਜੇ ਮੈਂ ਕਹਾਂ ਵੀ ਮੈਂ ਵੀਡੀਓ ਪਾਈ ਸੀ, ਬਾਈ ਜੀ ਕੁਝ ਨਹੀਂ ਕਰ ਸਕਦੇ ਆਪਾਂ। ਲੋਕਾਂ ਦਾ ਏਕਾ ਜ਼ਿੰਦਾਬਾਦ, ਕਿਉਂਕਿ ਜਦੋਂ ਲੋਕ ਏਕਤਾ ਹੋਵੇ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਹਿੱਲ ਜਾਂਦੀਆਂ ਬਾਈ ਜੀ। ਇਹ ਤਾਂ ਬਹੁਤ ਛੋਟਾ ਜਿਹਾ ਮੁੱਦਾ ਸੀਗਾ, ਪਰ ਸਾਡੇ ਲਈ ਬਹੁਤ ਵੱਡਾ ਸੀ। ਜੇ ਇਹਦੀ ਪਿਛੋਕੜ ਦੀ ਗੱਲ ਕਰੀਏ ਤਾਂ ਆਹ ਸਾਫ਼ ਤੌਰ ਤੇ ਤੁਸੀਂ ਵੇਖ ਲਓ, ਬੋਰਡ ਬਣ ਕੇ ਲੱਗਣ ਲਈ ਤਿਆਰ ਹੈ। ਹੁਣ ਵੀ ਇੱਕ ਗਲਤੀ ਸੀਗੀ, ਚੰਡੀਗੜ੍ਹ ਅੜਾੜੇ ਦੇ ਪੈਰ 'ਚ ਜਿਹੜਾ ਹਾਹਾ ਸੀਗਾ ਉਹ ਥੋੜਾ ਜਿਹਾ ਅੱਗੇ ਪਾਤਾ ਸੀਗਾ, ਉਹ ਪਿੱਛੇ ਆਪਾਂ ਨੇ ਸਹੀ ਕਰਵਾਇਆ। ਹਾਂ, ਆ ਤੁਹਾਨੂੰ ਦਿਖਦਾ ਹੋਣਾ ਸਕਰੀਨ ਦੇ ਉੱਤੇ। ਤਾਂ ਇਹ ਪੰਜਾਬੀਆਂ ਨੂੰ ਮੁਬਾਰਕਾਂ ਬਹੁਤ, ਤੁਹਾਡੇ ਏਕੇ ਦੀ ਜਿੱਤ ਹੋਈ ਹੈ। ਉਹ ਸਾਹਮਣੇ ਉਹੀ ਗੱਡੀ ਤੇ ਉਹੀ ਬਾਈ ਜੀ। ਹਾਂਜੀ ਬਾਈ ਜੀ, ਚੜ੍ਹਦੀ ਕਲਾ ਜੀ?
ਠੀਕ ਹੈ ਬਾਈ।
ਠੀਕ ਠਾਕ ਆ?
ਹਾਂਜੀ ਹਾਂਜੀ।
ਤੇ ਵਧਾਈਆਂ ਬਾਈ ਤੁਹਾਨੂੰ ਹੈ, ਮੁਬਾਰਕਾਂ ਹੈ।
ਤੁਹਾਨੂੰ ਵੀ ਸਰ, ਤੁਹਾਨੂੰ ਬਾਈ।
ਚਲੋ ਵਧੀਆ ਹੋ ਗਿਆ, ਠੀਕ ਹੋ ਗਿਆ।
ਹੁਣ ਤਾਂ ਨਹੀਂ ਕੋਈ ਲਾਂਭਾ ਜੀ?
ਹਾਂਜੀ।
ਹੁਣ ਤਾਂ ਨਹੀਂ ਕੋਈ ਲਾਂਭਾ ਜੀ ਸਾਡੇ ਸਰ?
ਨਹੀਂ ਨਹੀਂ, ਹੁਣ ਤਾਂ ਠੀਕ ਹੋ ਗਿਆ ਸਾਰਾ।
ਠੀਕ ਹੈ ਬਾਈ।
ਚਲੋ ਉੱਪਰ ਸਾਡੀ ਪੰਜਾਬੀ ਮਾਂ ਬੋਲੀ ਬਾਈ ਹਨਾ ਆ ਗਈ। ਤੇ ਉਹ ਤੋਂ ਬਾਅਦ ਇਹ ਹੁਣ ਤੁਸੀਂ ਦੁਬਾਰਾ ਲੈ ਕੇ ਆਏ ਹੋ ਚੱਕ?
ਹਾਂਜੀ, ਦੁਬਾਰਾ ਲੈ ਕੇ ਆਏ ਸਰ, ਸਾਰਾ ਨਵਾਂ ਲੈ ਕੇ ਆਂਦਾ ਜੀ ਦੁਬਾਰਾ।
ਅੱਛਾ, ਇਹ ਇੱਥੇ ਤੋਂ ਬੋਰਡ ਹੀ ਚੱਕ ਲੈ ਗਏ ਸੀ ਕਿ ਉਹ ਟੇਪ ਆਈ ਹੋਣੀ ਹਨਾ?
ਹਾਂ, ਨਹੀਂ ਨਹੀਂ, ਸਾਰੇ ਸਟ੍ਰੈਚਰ ਨਵੇਂ ਬਣਾਏ ਜੀ, ਆਹ ਬੋਰਡ ਵੀ ਨਵੇਂ ਬਣਾਏ ਜੀ।
ਅੱਛਾ, ਦੂਜੇ ਜਿਹੜੇ ਪੁਲਿਸ ਥਾਣੇ ਗਏ ਸੀ ਉਹ ਉੱਥੇ ਹੀ ਆ?
ਉਹ ਪਏ ਆ ਜੀ, ਪਲਾਟ 'ਚ ਪਏ ਆ ਜੀ ਉਹ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਉਹ ਰੱਖਦੇ ਸਾਰੇ। ਹਾਂਜੀ ਸਰ।
ਤਾਂ ਤੁਸੀਂ ਪੱਕੇ ਇਹਨਾਂ ਦੇ ਨਾਲ ਹੋ? ਹਾਂਜੀ, ਠੀਕ ਹੈ ਠੀਕ ਹੈ।
ਹਾਂਜੀ ਸਰ।
ਤੁਸੀਂ ਵੀ ਚਾਹੁੰਦੇ ਸੀ ਵੀ ਆਪਣੀ ਭਾਈ ਪੰਜਾਬੀ ਉੱਪਰ ਹੋਣੀ ਚਾਹੀਦੀ, ਇਹ ਤਾਂ ਚਾਹੁੰਦੇ ਹੋਵੋਗੇ ਹਨਾ ਜੀ।
ਹਾਂਜੀ ਹਾਂਜੀ, ਅਸੀਂ ਵੀ ਚੱਲ। ਹਾਂਜੀ।
ਕਿਹੜਾ ਏਰੀਆ ਵੀਰੇ ਆਪਣਾ?
ਆਪਣਾ ਗੋਨਿਆਣਾ ਜੀ।
ਗੋਨਿਆਣਾ।
ਹਾਂਜੀ।
ਅੱਛਾ ਅੱਛਾ, ਗੋਨਿਆਣਾ ਤਾਂ ਵੈਸੇ ਹੀ ਬਹੁਤ ਮਸ਼ਹੂਰ ਹੈ।
ਠੀਕ।
ਚਲੋ ਠੀਕ ਹੈ ਬਾਈ।
ਠੀਕ ਹੈ।
ਤੇ ਆ ਦੇਖੋ ਜੀ ਦੋਸਤੋ, ਇਸ ਕਰਕੇ ਮੈਂ ਜ਼ਰੂਰ ਕਹਿੰਦਾ ਯਾਰ, ਜਿੱਥੇ ਕੁਝ ਗਲਤ ਹੋ ਰਿਹਾ ਹੁੰਦਾ ਇਕੱਠੇ ਹੋ ਜਾਇਆ ਕਰੋ ਭਰਾਵੋ। ਅਸੀਂ ਇਕੱਠੇ ਨਹੀਂ ਹੁੰਦੇ, ਇੱਕ ਚਮਚਾਗਿਰੀ ਕਰੀ ਜਾਂਦਾ ਏ ਲੀਡਰਾਂ ਦੀ ਤੇ ਦੂਜਾ ਬੰਦਾ ਵਿਚਾਰਾ ਬੋਲੀ ਜਾਂਦਾ, ਤੇ ਉੱਥੇ ਫੁੱਟ ਪਈ ਦੇਖ ਕੇ ਨਾ ਲੀਡਰ, ਤੇ ਆਹ ਕੰਮ ਫਿਰ ਉੱਥੇ ਫਿਰ ਆਪਾਂ ਨੂੰ ਜਿੱਤ ਨਹੀਂ ਮਿਲਦੀ, ਜੇਲ੍ਹਾਂ ਹੀ ਦੇਖਣੀਆਂ ਪੈਂਦੀਆਂ। ਪਰ ਮੈਂ ਕਹਿੰਦਾ ਵੀ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਉਸ ਵੀਡੀਓ ਨੂੰ ਵਾਇਰਲ ਵੀ ਕੀਤਾ ਤੇ ਦੇਖਿਆ। ਮੈਂ ਤਾਂ ਇਹ ਕਹਿੰਦਾ ਵੀ ਜਿੱਥੇ ਵੀ ਤੁਹਾਨੂੰ ਗਲਤ ਹੁੰਦਾ ਬਾਈ, ਅੱਖਾਂ ਨਾ ਮੀਚਿਆ ਕਰੋ, ਆਪਾਂ ਕੁਝ ਨਾ ਕੁਝ ਆਪਣੇ ਪੰਜਾਬ ਨੂੰ ਦੇ ਕੇ ਜਾਈਏ। ਤੇ ਹੁਣ ਇੱਕ ਗੱਲ ਉੱਥੇ ਕੀਤੀ ਸੀਗੀ ਵਿਧਾਨ ਸਭਾ ਦੇ ਵਿੱਚ ਬਈ ਜੀ ਇਹ ਜ਼ਰੂਰੀ ਹੈ ਲਿਖਣੀ, ਪਰ ਜਦੋਂ ਕੋਈ ਲਿਖਦਾ ਨਹੀਂ ਆ ਤਾਂ ਉਹਦੇ ਲਈ ਸਜ਼ਾ ਦਾ ਪ੍ਰਬੰਧ ਨਹੀਂ ਹੈਗਾ ਵੀ ਉਹਦੇ ਤੇ ਕੀ ਕਾਰਵਾਈ ਹੋਵੇ, ਤਾਂ ਉਹ ਕਾਨੂੰਨ ਜ਼ਰੂਰ ਲਿਆਂਦਾ ਜਾਵੇ। ਪਰ ਜੇ ਕਿਤੇ ਸਾਡੇ ਲੀਡਰ ਇਸ ਪ੍ਰਤੀ ਸੰਜੀਦਾ ਹੁੰਦੇ ਤਾਂ ਉਸੇ ਟਾਈਮ ਕਹਿੰਦੇ ਵੀ ਹਾਂਜੀ ਬਣਨਾ ਚਾਹੀਦਾ ਸੀ, ਪਰ ਉਹਨਾਂ ਨੇ ਗੱਲ ਕਰਤੀ, ਮੁੜ ਕੇ ਕਿਸੇ ਨੇ ਨਾਂ ਨਹੀਂ ਲਿਆ। ਉਧਰ ਨੂੰ ਵੀ ਤੁਰੀਏ ਬਾਈ ਜੀ, ਅਜਿਹੀਆਂ ਜਿਹੜੇ ਇਹ ਸਾਡੇ ਵਿੱਚ ਗਿਰਗਟਾਂ ਬੈਠੀਆਂ ਨਾ, ਉਹਨਾਂ ਨੂੰ ਸਜ਼ਾ ਦਿਵਾਉਣ ਦੇ ਲਈ ਆ ਹੁਣ ਜਿਨ੍ਹਾਂ ਨੇ ਇਹ ਗਲਤੀ ਕੀਤੀ ਜਾਣਬੁੱਝ ਕੇ ਕੀਤੀ ਸੀ, ਇਹਨਾਂ ਨੂੰ ਨਹੀਂ ਪਤਾ ਵੀ ਜਿਹੜੇ ਤੁਸੀਂ ਸਟੇਟ ਦੇ ਵਿੱਚੋਂ ਉੱਥੇ ਸਭ ਤੋਂ ਪਹਿਲਾਂ ਇਹਨਾਂ ਨੂੰ ਪਤਾ ਸੀ, ਪਰ ਇਹ ਗਿਰਗਟ ਲੋਕ ਨੇ, ਗਿਰਗਟਾਂ ਇਹ ਜਾਣਬੁੱਝ ਕੇ ਇਸ ਤਰ੍ਹਾਂ ਕਰਦੇ ਆ। ਤੇ ਇਹਨਾਂ ਦੇ ਲਈ ਸਜ਼ਾ ਦਾ ਪ੍ਰਬੰਧ ਦੇ ਲਈ ਜ਼ਰੂਰ ਬੋਲੀਏ ਆਪਾਂ। ਤੇ ਦਿਨੇਸ਼ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਉਹ ਗੱਲ ਚੁੱਕੀ, ਉਹਦਾ ਸਵਾਗਤ ਕਰਦੇ ਹਾਂ ਅਸੀਂ ਉਸ ਚੀਜ਼ ਦਾ। ਪਰ ਤੁਹਾਡੀ ਸਰਕਾਰ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਵਿੱਚ ਗਲਤ ਗੱਲਾਂ, ਉਹਨਾਂ ਦਾ ਅਸੀਂ ਵਿਰੋਧ ਵੀ ਕਰਦੇ ਹਾਂ। ਜਿੱਥੇ ਜਿੱਥੇ ਚੰਗਾ ਕੰਮ ਤੁਹਾਡੀ ਸਰਕਾਰ ਵੀ ਕਰੂਗੀ, ਤੁਸੀਂ ਕਰੋਗੇ, ਅਸੀਂ ਤੁਹਾਡੇ ਨਾਲ ਆ। Punjabi lok channel ਵੀ ਨਾਲ ਆ, ਅਸੀਂ ਡਟ ਕੇ, ਕਿਉਂਕਿ ਅਸੀਂ ਲੀਡਰਾਂ ਦੇ ਚਮਚੇ ਨਹੀਂ ਹੈਗੇ, ਅਸੀਂ ਪੰਜਾਬ ਨੂੰ ਤੰਦਰੁਸਤ, ਚੜ੍ਹਦੀ ਕਲਾ ਵਾਲਾ ਸੋਹਣਾ ਪੰਜਾਬ ਵੇਖਣਾ ਚਾਹੁੰਦੇ ਹਾਂ। ਪਿਆਰ ਕਰਦੇ ਹਾਂ ਅਸੀਂ ਵੀ ਬਾਈ ਆਪਣੇ ਪੰਜਾਬ ਨੂੰ, ਤੇ ਉਸੇ ਪਿਆਰ ਦੇ ਕਰਕੇ ਆ ਵੀਡੀਓ, ਉਹ ਵੀਡੀਓ ਪਾਉਣੀ ਪਈ ਸੀ। ਤੇ ਬਾਈ ਕੁਲਵਿੰਦਰ ਸਿੰਘ ਪੰਜੋਲਾ ਕਿਸਾਨ ਯੂਨੀਅਨ ਤੋਂ ਜਿਹੜੇ ਉਸੇ ਟਾਈਮ ਪਹੁੰਚੇ ਸੀ, ਜਿਨ੍ਹਾਂ ਕਿ ਅਸੀਂ ਮੋਰਚਾ ਲਾਵਾਂਗੇ, ਉਹਨਾਂ ਦਾ ਵੀ ਧੰਨਵਾਦ ਵੀਰ ਦਾ, ਤੇ ਰਣਜੀਤ ਸਿੰਘ ਜੀ ਦਾ ਧੰਨਵਾਦ ਜਿਨ੍ਹਾਂ ਨੇ ਕਿਹਾ ਸੀ ਵੀ ਨਹੀਂ ਆਪਾਂ ਹੁਣੇ ਆਉਂਦੇ ਆ। ਤੇ ਉਹਦੇ ਬਾਅਦ ਬਾਈ ਐਡਵੋਕੇਟ ਕਮਲ ਸੈਣੀ ਕਟਲੀ ਤੋਂ ਸਰਪੰਚ ਸਾਹਿਬ, ਉਹ ਮੌਕੇ ਤੇ ਪਹੁੰਚ ਗਏ ਸੀਗੇ। ਉਹ ਕਹਿੰਦੇ ਵੀ ਆਪਾਂ ਇਹਨਾਂ ਦੇ ਪਾ ਕੇ ਸਾਰਾ ਕੋਰਟ ਦੇ ਵਿੱਚ ਘੜੀਸੀਏ ਇਹਨਾਂ ਨੂੰ, ਪਰ ਫਿਰ ਇਹ ਮਸਲੇ ਦਾ ਹੱਲ ਹੋਇਆ। ਪਰ ਇਹਦੇ ਲਈ ਸਜ਼ਾ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ, ਉਹਦੇ ਲਈ ਹੁਣ ਅਸੀਂ ਆਵਾਜ਼ ਜ਼ਰੂਰ ਜ਼ਰੂਰ ਉਠਾਈਏ। ਤੇ ਇਹ ਬੋਰਡ ਤਿਆਰ ਹੈ ਜੀ ਲੱਗਣ ਦੇ ਲਈ। ਤੇ ਮੈਂ ਇੱਕ ਵਾਰ ਫੇਰ ਕਹਿੰਦਾ ਵੀ ਲੋਕਾਂ ਦਾ ਏਕਾ ਜ਼ਿੰਦਾਬਾਦ, ਸਾਡੀ ਮਾਂ ਬੋਲੀ ਪੰਜਾਬੀ ਜ਼ਿੰਦਾਬਾਦ। ਬਹੁਤ ਧੰਨਵਾਦ ਜੀ, ਸ਼ੁਕਰੀਆ।